1 ਅਪ੍ਰੈਲ ਤੋਂ ਬਦਲਣ ਜਾਣ ਵਾਲੇ ਨੇ ਹੁਣ ਬੈਂਕਾਂ ਦੇ ਨਿਯਮ। ਜੇਕਰ ਤੁਸੀਂ ਛੋਟੀ ਜਿਹੀ ਵੀ ਲਾਪਰਵਾਹੀ ਕੀਤੀ ਤਾਂ ਵੱਡਾ ਚਾਰਜ ਲੱਗ ਸਕਦਾ ਹੈ। ਯਾਨੀ ਕਿ ਹੁਣ ਨਵਾਂ ਮਹੀਨਾ ਜਦੋਂ ਸ਼ੁਰੂ ਹੋਵੇਗਾ, ਉਸ ਦੇ ਪਹਿਲੇ ਦਿਨ ਤੋਂ ਹੀ ਬੈਂਕਾਂ ਦੇ ਕਈ ਨਿਯਮਾਂ ਦੇ ਵਿੱਚ ਬਦਲਾਵ ਹੋਣ ਵਾਲੇ ਨੇ। ਆਖਿਰਕਾਰ ਹੁਣ ਕਈ ਕੁਝ ਐਲਾਨ ਹੋਣੇ ਨੇ, ਕੀ ਕੁਝ ਬਦਲਾਵ ਹੋਣੇ ਨੇ, ਉਹ ਵੀ ਪੂਰਨ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਕਿਸ ਤਰੀਕੇ ਦੇ ਨਾਲ ਹੁਣ ਵੱਡੀਆਂ ਚੀਜ਼ਾਂ ਦੇ ਵਿੱਚ ਬਦਲਾਵ ਹੋਣ ਵਾਲਾ ਹੈ, ਜਾਣਕਾਰੀ ਨੂੰ ਜ਼ਰਾ ਧਿਆਨ ਨਾਲ ਹਾਸਲ ਕਰਨਾ। ਦਰਅਸਲ ਜੇਕਰ ਤੁਹਾਡਾ ਕਿਸੇ ਵੀ ਬੈਂਕ 'ਚ ਖਾਤਾ ਹੈ ਤਾਂ ਇਹ ਖਬਰ ਤੁਹਾਡੇ ਲਈ ਅਹਿਮ ਹੈ। ਦੱਸਣਯੋਗ ਹੈ ਕਿ 1 ਅਪ੍ਰੈਲ 2025 ਤੋਂ ਪੂਰੇ ਦੇਸ਼ 'ਚ ਬੈਂਕਿੰਗ ਨਾਲ ਜੁੜੇ ਕਈ ਨਿਯਮ ਬਦਲਣ ਜਾ ਰਹੇ ਨੇ। ਇਸ ਦਾ ਤੁਹਾਡੇ ਬਚਤ ਖਾਤੇ, ਕ੍ਰੈਡਿਟ ਕਾਰਡ ਅਤੇ ATM ਲੈਣ ਦੇਣ ਤੇ ਸਪਸ਼ਟ ਪ੍ਰਭਾਵ ਪਵੇਗਾ। ਜੇਕਰ ਤੁਸੀਂ ਇਹਨਾਂ ਨਿਯਮਾਂ ਬਦਲਾਅ ਬਾਰੇ ਪਹਿਲਾਂ ਹੀ ਜਾਣਦੇ ਹੋ ਤਾਂ ਤੁਸੀਂ ਨੁਕਸਾਨ ਤੋਂ ਬਚ ਸਕਦੇ ਹੋ। ਭਾਰਤੀ ਰਿਜ਼ਰਵ ਬੈਂਕ ਨੇ ਬੈਂਕਾਂ ਨੂੰ ATM interchange fees ਵਧਾਉਣ ਦੀ ਮਨਜ਼ੂਰੀ ਦਿੱਤੀ ਹੈ, ਜਿਸ ਕਾਰਨ ਘਰੇਲੂ ਬੈਂਕ ਨੈਟਵਰਕ ਤੋਂ ਬਾਹਰ ਕਿਸੇ ਵੀ ATM ਤੋਂ ਪੈਸੇ ਕਢਵਾਉਣਾ ਜਾਂ ਬੈਲੈਂਸ ਚੈੱਕ ਕਰਾ ਕੇ ਤੁਹਾਨੂੰ ਪਹਿਲਾਂ ਨਾਲੋਂ ਥੋੜ੍ਹਾ ਜ਼ਿਆਦਾ ਖਰਚਾ ਆਵੇਗਾ। ਪਹਿਲਾਂ ATM ਤੋਂ ਪੈਸੇ ਕਢਵਾਉਣ ਸਮੇਂ ਤੁਹਾਨੂੰ 17 ਰੁਪਏ ਦੇਣੇ ਪੈਂਦੇ ਸੀ, ਪਰ ਹੁਣ ਇਹ 19 ਰੁਪਏ ਦਾ ਹੋ ਗਿਆ। ਦੂਜੇ ਪਾਸੇ ਪਹਿਲਾਂ ਤੁਹਾਨੂੰ ਬੈਂਕ ਦੇ ATM ਤੇ ਬੈਲੈਂਸ ਚੈੱਕ ਕਰਨ ਲਈ 6 ਰੁਪਏ ਦੇਣੇ ਪੈਂਦੇ ਸੀ ਤੇ ਹੁਣ 7 ਰੁਪਏ ਕਰ ਦਿੱਤੇ ਨੇ। ਬੈਂਕ ਡਿਜੀਟਲ ਬੈਂਕਿੰਗ ਨੂੰ ਉਤਸ਼ਾਹਿਤ ਕਰਨ ਲਈ ਲਗਾਤਾਰ ਨਵੀਆਂ ਵਿਸ਼ੇਸ਼ਤਾਵਾਂ ਜੋੜ ਰਹੇ ਹਨ, ਪਰ ਹੁਣ ਗਾਹਕ ਆਨਲਾਈਨ ਬੈਂਕਿੰਗ ਰਾਹੀਂ ਪਹਿਲਾਂ ਨਾਲੋਂ ਬਿਹਤਰ ਸੇਵਾਵਾਂ ਲੈ ਸਕਦੇ ਨੇ। ਇਸ ਲਈ ਬੈਂਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੁਆਰਾ ਸੰਚਾਲਿਤ ਚੈਟਬੋਟ ਵੀ ਪੇਸ਼ ਕਰ ਦਿੱਤਾ ਗਿਆ ਹੈ। ਡਿਜੀਟਲ ਲੈਣ ਦੇਣ ਨੂੰ ਸੁਰੱਖਿਅਤ ਬਣਾਉਣ ਲਈ ਦੋ ਕਾਰਕ ਪ੍ਰਮਾਣਿਕਤਾ ਅਤੇ ਬਾਇਓਮੈਟ੍ਰਿਕ ਵੈਰੀਫਿਕੇਸ਼ਨ ਵਰਗੀ ਸੁਰੱਖਿਆ ਪੇਸ਼ ਕੀਤੀ ਗਈ ਹੈ। ਦੱਸਣਯੋਗ ਹੈ ਕਿ ਹੁਣ ਪੰਜਾਬ ਨੈਸ਼ਨਲ ਬੈਂਕ, ਕੈਨਰਾ ਬੈਂਕ ਵਰਗੇ ਕਈ ਬੈਂਕਾਂ ਦੇ ਘੱਟੋ-ਘੱਟ ਬੈਲੈਂਸ ਨਾਲ ਜੁੜੇ ਨਿਯਮ ਬਦਲ ਗਏ ਨੇ। ਇਹਨਾਂ ਬਕਾਇਆ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਹਾਡਾ ਖਾਤਾ ਸ਼ਹਿਰੀ, ਆਧਾਰੀ ਸ਼ਹਿਰੀ ਜਾਂ ਪੇਂਡੂ ਖੇਤਰ ਵਿੱਚ ਹੈ ਜਾਂ ਨਹੀਂ। ਇਸ ਦੇ ਨਾਲ ਹੀ ਜੇਕਰ ਬਕਾਇਆ ਨਿਰਧਾਰਿਤ ਰਕਮ ਤੋਂ ਘੱਟ ਹੈ ਤਾਂ ਤੁਹਾਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਕਈ ਬੈਂਕ ਹੁਣ ਬਚਤ ਖਾਤੇ ਅਤੇ FD ਦੇ ਵਿਆਜ ਦਰਾਂ ਨੂੰ ਬਦਲ ਰਹੇ ਨੇ। ਹੁਣ ਬਚਤ ਖਾਤੇ ਦੇ ਵਿਆਜ ਖਾਤੇ ਦੇ ਬੈਲੈਂਸ ਤੇ ਨਿਰਭਰ ਕਰੇਗਾ, ਭਾਵ ਜਿੰਨਾ ਜ਼ਿਆਦਾ ਬੈਲੈਂਸ ਹੋਵੇਗਾ ਉਨਾ ਹੀ ਤੁਹਾਨੂੰ ਵਧੀਆ ਰਿਟਰਨ ਮਿਲੇਗਾ, ਤੇ ਜੇਕਰ ਤੁਹਾਡੇ ਖਾਤੇ ਦੇ ਵਿੱਚ ਬੈਲੈਂਸ ਘੱਟ ਹੈ ਤੇ ਤੁਹਾਨੂੰ ਫਿਰ ਉਸ ਤੇ ਨੁਕਸਾਨ ਹੋ ਸਕਦਾ ਹੈ। ਤੇ ਹੁਣ 1 ਅਪ੍ਰੈਲ 2025 ਤੋਂ ਬੈਂਕਾਂ ਦੇ ਨਿਯਮ ਬਦਲਣ ਵਾਲੇ ਨੇ, ਯਾਨੀ ਕਿ ਜਦੋਂ ਤੁਸੀਂ ATM ਦੇ ਵਿੱਚੋਂ ਪੈਸੇ ਕਢਾਉਣੇ ਨੇ ਜਾਂ ਫਿਰ ਤੁਸੀਂ ਆਪਣਾ ਬੈਂਕ ਬੈਲੈਂਸ ਚੈੱਕ ਕਰਨਾ ਹੈ ਤੇ ਇਸ ਦੇ ਰੇਟਾਂ 'ਚ ਵਾਧਾ ਹੋਵੇਗਾ। ਜਦੋਂ ਤੁਸੀਂ ਬੈਲੈਂਸ ਚੈੱਕ ਕਰਨਾ ਹੈ, ਪਹਿਲਾਂ 6 ਰੁਪਏ ਲੱਗਦੇ ਸੀ ਤੇ ਹੁਣ 7 ਰੁਪਏ ਲੱਗਿਆ ਕਰਨਗੇ। ਤੇ ਪਹਿਲਾਂ ਜਦੋਂ ਤੁਸੀਂ ਪੈਸੇ ਕਢਵਾਉਂਦੇ ਸੀਗੇ ਤਾਂ ਉਸ ਦੌਰਾਨ ਤੁਹਾਨੂੰ ਜੋ ਹੈ ਪੈਸਿਆਂ ਦਾ ਭੁਗਤਾਨ ਕਰਨਾ ਪੈਂਦਾ ਸੀਗਾ, ਪਰ ਹੁਣ ਉਹਨਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਤਾਂ ਹੁਣ ATM ਤੋਂ ਪੈਸੇ ਕਢਵਾਉਣ ਸਮੇਂ ਤੁਹਾਨੂੰ 17 ਰੁਪਏ ਦੇਣੇ ਪੈਂਦੇ ਸਨ, ਪਰ ਹੁਣ 19 ਰੁਪਏ ਦੇਣੇ ਪੈਣਗੇ। ਔਰ ਜਦੋਂ ਤੁਸੀਂ ਬੈਲੈਂਸ ਚੈੱਕ ਕਰਦੇ ਹੋ, ਪਹਿਲਾਂ 6 ਰੁਪਏ ਲੱਗਦੇ ਸੀ ਤੇ ਹੁਣ 7 ਰੁਪਏ ਲੱਗਣਗੇ। ਯਾਨੀ ਕਿ ਹੁਣ ATM ਦੇ ਵਿੱਚੋਂ ਪੈਸੇ ਕਢਾਉਣ ਦੇ ਲਈ ਤੁਹਾਡੇ ਲਈ ਖਾਸ ਖਬਰ ਹੈ। ਔਰ ਜੇਕਰ ਕਿਸੇ ਵੀ ਬੈਂਕ ਦੇ ਵਿੱਚ ਤੁਹਾਡਾ ਖਾਤਾ ਹੈ, ਕੈਨਰਾ ਬੈਂਕ ਹੋਵੇ ਚਾਹੇ ਕੋਈ ਵੀ ਬੈਂਕ ਹੋਵੇ ਤਾਂ ਉਸ ਦੇ ਵਿੱਚ ਖਾਤਾ ਹੋਣ ਲਈ ਜਦੋਂ ਤੁਸੀਂ ATM ਚੋਂ ਪੈਸੇ ਕਢਵਾਓਗੇ ਤਾਂ ਹੁਣ ਤੁਹਾਡੀਆਂ ਜੇਬਾਂ ਤੇ ਥੋੜਾ ਜ਼ਿਆਦਾ ਅਸਰ ਪੈਣ ਵਾਲਾ ਹੈ। ਹੁਣ ਦੱਸ ਦਈਏ ਕਿ 1 ਅਪ੍ਰੈਲ 2025 ਤੋਂ ਜਿਹੜੇ ਬਦਲਾਵ ਹੋਣ ਵਾਲੇ ਨੇ, ਉਹਨਾਂ ਦੀ ਜਾਣਕਾਰੀ ਹਾਸਲ ਕਰਨਾ ਤੁਹਾਡੇ ਲਈ ਬੇਹੱਦ ਜ਼ਰੂਰੀ ਬਣਦਾ ਹੈ, ਕਿਉਂਕਿ ਜੇਕਰ ਇਹ ਜਾਣਕਾਰੀ ਤੁਹਾਡੇ ਤੱਕ ਨਹੀਂ ਪਹੁੰਚਦੀ ਹੈ ਤੇ ਤੁਸੀਂ ਜਦੋਂ ATM ਚੋਂ ਪੈਸੇ ਕਢਵਾਉਣ ਜਾਓਗੇ ਤਾਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਤੁਸੀਂ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰ ਸਕਦੇ ਹੋ। ਇਸ ਕਰਕੇ ਇਸ ਜਾਣਕਾਰੀ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾਓ ਤਾਂ ਕਿ ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚੇ। ਔਰ 1 ਅਪ੍ਰੈਲ 2025 ਤੋਂ ਬਹੁਤ ਵੱਡੇ ਪੱਧਰ ਦੇ ਬਦਲਾਵ ਹੋਣ ਵਾਲੇ ਨੇ ਬੈਂਕਿੰਗ ਸਿਸਟਮ, ਯਾਨੀ ਕਿ ਤੁਸੀਂ ਆਨਲਾਈਨ ਹੀ ਪੇਮੈਂਟਸ ਕਰਦੇ ਹੋ ਤੇ ਜਦੋਂ ਤੁਸੀਂ ATM ਚੋਂ ਪੈਸੇ ਕਢਵਾ ਰਹੇ ਹੋ ਤਾਂ ਹੁਣ ਤੁਹਾਡੀਆਂ ਜੇਬਾਂ ਤੇ ਡਾਕਾ ਪੈਣ ਵਾਲਾ ਹੈ, ਯਾਨੀ ਕਿ ਜਿੰਨੇ ਪਹਿਲਾਂ ਪੈਸੇ ਕੱਟੇ ਜਾਂਦੇ ਸੀ ਉਸ ਤੋਂ ਥੋੜੇ ਦੁੱਗਣੇ ਪੈਸੇ ਹੁਣ ਕੱਟੇ ਜਾਣਗੇ, ਜਿਸ ਤੋਂ ਬਾਅਦ ਤੁਹਾਨੂੰ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਹੁਣ RBI ਦੇ ਵੱਲੋਂ ਇਹ ਮਨਜ਼ੂਰੀ ਦਿੱਤੀ ਗਈ ਹੈ ਤੇ ਇਹ ਫੈਸਲਾ ਹੁਣ ਲਿੱਤਾ ਗਿਆ ਤੇ ਵੱਡੇ ਹੁਕਮ ਜਾਰੀ ਹੋ ਚੁੱਕੇ ਨੇ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਾਣਕਾਰੀ ਜਿਹੜੀ ਆ ਉਹ ਲੋਕਾਂ ਤੱਕ ਪਹੁੰਚੇ ਔਰ ਬੈਂਕਾਂ ਦੇ ਵਿੱਚ ਕੀ ਕੁਝ ਬਦਲਾਵ, ਕੀ ਕੁਝ ਨਿਯਮ ਜਿਹੜੇ ਨੇ ਬਦਲੇ ਗਏ ਨੇ, ਉਹਨਾਂ ਬਾਰੇ ਜਾਣਕਾਰੀ ਲੋਕਾਂ ਤੱਕ ਪਹੁੰਚ ਸਕੇ। ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਹੋਰ ਖਬਰਾਂ ਨੂੰ ਦੇਖਣ ਦੇ ਲਈ ਸਾਡੇ ਚੈਨਲ The TV NRI ਦੇ ਨਾਲ ਜੁੜੇ ਰਹਿਣਾ।